ਕਹਾਣੀ ਜ਼ਮੀਰ ਤੇ ਡਾਕਾ, ਲੇਖਕ ਅਗਾਜ ਰੰਧਾਵਾ ਜੀ। ਜਗਰੂਪ ਭੱਜਦਾ ਹੋਇਆ ਕਮਰੇ 'ਚ ਗਿਆ ਤਾਂ ਦੇਖਿਆ ਤਾਂ ਮਾਂ ਦੀ ਹਾਲਤ ਪਹਿਲਾਂ ਨਾਲੋਂ ਵੀ ਖਰਾਬ ਹੋ ਰਹੀ ਸੀ। ਉਸਨੇ ਮਾਂ ਦੇ ਸਿਰ ਥੱਲੇ ਹੱਥ ਦੇ ਕੇ ਪਾਣੀ ਪਿਲਾਇਆ ਤੇ ਕੁਝ ਪਲ ਆਰਾਮ ਮਿਲਿਆ, ਪਰ ਖਾਂਸੀ ਫਿਰ ਆਉਣ ਲੱਗ ਪਈ। ਕੁਝ ਦਿਨਾਂ ਤੋਂ ਸਰਪੰਚ ਨੇ ਵੀ ਦਿਹਾੜੀ ਦੇ ਪੈਸੇ ਨਹੀਂ ਦਿੱਤੇ ਸਨ, ਜਿਸ ਕਰਕੇ ਦਵਾਈ ਵੀ ਮੁੱਕੀ ਹੋਈ ਸੀ। ਜੱਗੀ ਦੀ ਭੈਣ ਗੁਰਦੀਪ ਦੱਸਦੀ ਕਿ ਅੱਜ ਫਿਰ ਸੇਠ ਆਇਆ ਸੀ ਵਿਆਜ ਦੇ ਪੈਸੇ ਲੈਣ, ਕਹਿ ਕੇ ਗਿਆ ਅਗਲੀ ਵਾਰ ਉਹ ਪੁਲਿਸ ਲੈ ਕੇ ਆਵੇਗਾ। ਜੇ ਆਉਂਦੀ ਬਾਰਾਂ ਤਰੀਕ ਨੂੰ ਪੈਸੇ ਨਾ ਮੋੜੇ ਤਾਂ। ਜੱਗੀ ਜੋ ਕਿ ਬਹੁਤ ਗਰੀਬ ਘਰੋਂ ਤੇ ਕਾਫੀ ਪੜ੍ਹਿਆ ਲਿਖਿਆ ਤੇ ਹੁਸ਼ਿਆਰ ਹੁੰਦਾ ਹੈ, ਪਰ ਉਸ ਦੇ ਪਿਤਾ ਦੀ ਆਤਮ ਹੱਤਿਆ ਕਰਨ ਮਗਰੋਂ ਉਸ ਦੇ ਘਰ ਦੀ ਸਾਰੀ ਜ਼ਿੰਮੇਵਾਰੀ ਉਸ ਤੇ ਆ ਗਈ। ਕਰਜ਼ੇ ਦੀ ਮਾਰ ਤੇ ਬਿਮਾਰ ਮਾਂ ਦੀ ਟੈਨਸ਼ਨ ਜੱਗੀ ਨੂੰ ਖਾਈ ਜਾ ਰਹੀ ਸੀ। ਉਹ ਕਰਦਾ ਵੀ ਕੀ? ਉਹ ਹਰ ਨੌਕਰੀ ਲਈ ਟੈਸਟ ਤਾਂ ਭਰਦਾ, ਸਿਲੈਕਟ ਵੀ ਹੋ ਜਾਂਦਾ, ਪਰ ਮਗਰੋਂ ਰਿਸ਼ਵਤ ਦੇਣ ਲਈ ਪੈਸੇ ਨਾ ਹੁੰਦੇ। ਉਸ ਦੀ ਜਗ੍ਹਾ ਰਿਸ਼ਵਤ ਵਾਲਾ ਬੈਠ ਜਾਂਦਾ। ਮਜਬੂਰੀ ਕਾਰਨ ਹੁਣ ਜੱਗੀ ਨੂੰ ਸਰਪੰਚ ਦੇ ਦਿਹਾੜੀ ਕਰਨੀ ਪੈ ਰਹੀ ਸੀ, ਪਰ ਉਸ ਦਾ ਵਿਸ਼ਵਾਸ ਸੀ ਕਿ ਉਸ ਨੂੰ ਇੱਕ ਦਿਨ ਇੱਕ ਦਿਨ ਨੌਕਰੀ ਜ਼ਰੂਰ ਮਿਲ ਜਾਵੇਗੀ। ਉਹ ਆਪਣੀ ਮਿਹਨਤ ਜਾਰੀ ਰੱਖਦਾ ਤੇ ਨੌਕਰੀ ਦੇ ਫਾਰਮ ਭਰਦਾ ਰਹਿੰਦਾ। ਅੱਜ ਫਿਰ ਜੱਗੀ ਬੈਂਕ ਦੇ ਟੈਸਟ ਲਈ ਗਿਆ ਸੀ, ਪਰ ਨਤੀਜੇ ਮੁਤਾਬਕ ਜੱਗੀ ਫਿਰ ਨਿਰਾਸ਼ ਹੀ ਮੁੜਿਆ, ਕਿਉਂਕਿ ਐਮਐਲਏ ਦੇ ਸਿਫਾਰਸ਼ੀ ਭਰਤੀ ਕਰ ਲਏ ਗਏ। ਜੱਗੀ ਗੁੱਸਾ ਤਾਂ ਬਹੁਤ ਕਰ ਰਿਹਾ ਸੀ, ਪਰ ਗਰੀਬ ਹੋਣ ਕਾਰਨ ਕੁਝ ਕਰ ਵੀ ਨਹੀਂ ਕਰ ਸਕਦਾ ਸੀ। ਜਦ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਦਾ ਤਾਂ ਦਬਾ ਲਿਆ ਜਾਂਦਾ। ਹੁਣ ਇਹ ਸਭ ਤੋਂ ਜੱਗੀ ਥੱਕ ਚੁੱਕਾ ਸੀ। ਕੁਝ ਦਿਨ ਮਗਰੋਂ ਜੱਗੀ ਦੇ ਮਾਮੇ ਨੇ ਜੱਗੀ ਨੂੰ ਦਸ ਹਜ਼ਾਰ ਰੁਪਏ ਭੇਜੇ ਆਪਣੀ ਭੈਣ ਦੇ ਇਲਾਜ ਲਈ। ਜਿੰਨੇ ਜੋਗਾ ਹੁੰਦਾ ਜੱਗੀ ਦਾ ਮਾਮਾ ਜੱਗੀ ਦੀ ਮਦਦ ਜ਼ਰੂਰ ਕਰਦਾ। ਅੱਜ ਜੱਗੀ ਸਰਪੰਚ ਕੇ ਜਲਦੀ ਕੰਮ ਕਰਕੇ ਦੁਪਹਿਰੇ ਹੀ ਬੈਂਕ ਚਲਾ ਜਾਂਦਾ ਹੈ, ਪਰ ਬੈਂਕ ਕੋਲ ਖੜੋਤੀ ਪੁਲਿਸ ਦੇਖ ਕੇ ਸੋਚੀਂ ਪੈ ਜਾਂਦਾ ਹੈ। ਪੁੱਛਣ ਤੇ ਪਤਾ ਲੱਗਾ ਕਿ ਤਿੰਨ ਚਾਰ ਬੰਦੇ ਬੈਂਕ 'ਚ ਡਾਕਾ ਮਾਰ ਕੇ ਲੈ ਗਏ। ਜੱਗੀ ਨਿਰਾਸ਼ ਹੋਇਆ ਆਪਣੀਆਂ ਸੋਚੀਂ ਖੋਇਆ ਵਾਪਸ ਮੁੜਦਾ ਹੈ। ਆਪਣੀ ਸੁਰਤ 'ਚ ਖੋਇਆ ਜੱਗੀ ਨਹਿਰ ਵਾਲੀ ਸੜਕ ਦੇ ਰਾਹੀਂ ਪਿੰਡ ਨੂੰ ਹੋ ਜਾਂਦਾ ਹੈ। ਇਹ ਨਹਿਰ ਵਾਲੀ ਸੜਕ ਕਾਫੀ ਬਦਨਾਮ ਤੇ ਸੁੰਨਸਾਨ ਹੋਣ ਕਰਕੇ ਕੋਈ ਬਿਰਲਾ ਟਾਵਾਂ ਹੀ ਲੰਘਦਾ ਸੀ। ਦੁਪਹਿਰ ਵੇਲੇ ਤਾਂ ਉਹ ਵੀ ਨਹੀਂ ਸੀ ਹੁੰਦਾ। ਜੱਗੀ ਉਸੇ ਸੜਕ ਤੇ ਬਰਾਨ ਜਿਹੀ ਜਗ੍ਹਾ ਤੇ ਜਾ ਰਿਹਾ ਸੀ ਤਾਂ ਦੋ ਮੁੰਡੇ ਮੋਟਰਸਾਈਕਲ ਤੇ ਇੱਕਦਮ ਨੀਵੀਆਂ ਝਾੜੀਆਂ ਚੋਂ ਨਿਕਲਦੇ, ਪਿੱਛੇ ਵਾਲਾ ਸੱਜੇ ਵਾਲੇ ਮੋਢੇ ਤੇ ਬੈਗ ਟੰਗਿਆ ਹੋਇਆ ਸੀ ਤੇ ਉਸ ਦੀ ਜਿੱਪ ਬੰਦ ਕਰ ਰਿਹਾ ਸੀ।
ਕੁਝ ਪੈਸੇ ਡਿੱਗਦੇ ਜਾ ਰਹੇ ਸੀ। ਆਪਣੇ ਮੋਟਰਸਾਈਕਲ ਤੋਂ ਉਤਰ ਕੇ ਜੱਗੀ ਉਹ ਪੈਸਿਆਂ ਦਾ ਨੋਟ ਚੁਗਣ ਲੱਗਦਾ ਹੈ ਤਾਂ ਦੇਖਦਾ ਹੈ ਉੱਥੇ ਇੱਕ ਬੇਹੋਸ਼ ਆਦਮੀ ਪਿਆ ਹੁੰਦਾ ਹੈ ਤੇ ਉਸਦੇ ਲੱਗੇ ਪੈਸਿਆਂ ਦਾ ਭਰਿਆ ਬੈਗ ਪਿਆ ਹੁੰਦਾ ਹੈ। ਉੱਥੋਂ ਦੇ ਹਾਲਾਤ ਦੇਖ ਕੇ ਪ੍ਰਤੀਤ ਹੁੰਦਾ ਹੈ ਕਿ ਝਗੜੇ ਵਿੱਚ ਉਹਦੇ ਸਿਰ ਤੇ ਸੱਟ ਲੱਗਣ ਨਾਲ ਉਹ ਆਦਮੀ ਅਧਮਰਿਆ ਪਿਆ ਸੀ। ਜੱਗੀ ਨੇ ਉਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੇਹਿੰਮਤੀ ਹੋਇਆ ਪਿਆ ਸੀ। ਜੱਗੀ ਸਾਹਮਣੇ ਹੁਣ ਉਹ ਇਕੱਲਾ ਬੈਗ ਸੀ, ਉਹਨਾਂ ਵਿਚਕਾਰ ਕੋਈ ਨਹੀਂ ਸੀ। ਜੱਗੀ ਦੇ ਦਿਲ 'ਚ ਬਹੁਤ ਵਿਚਾਰ ਉਮੜ ਰਹੇ ਸੀ। ਉਸ ਦੇ ਸਾਹਮਣੇ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਦਾ ਢੇਰ ਲੱਗਾ ਪਿਆ ਸੀ। ਆਪਣੇ ਸਾਰੇ ਕਰਜ਼ ਲਹਿੰਦੇ ਦਿਖ ਰਹੇ ਸੀ। ਉਸ ਦੇ ਮਨ 'ਚ ਮਾਂ ਦੀਆਂ ਕਹੀਆਂ ਗੱਲਾਂ ਵੀ ਆ ਰਹੀਆਂ ਸੀ, ਪੁੱਤ, ਹਰਾਮ ਦੇ ਪੈਸਿਆਂ ਨਾਲੋਂ ਮੈਨੂੰ ਦਿਹਾੜੀ ਦੇ ਪੰਜਾਹ ਰੁਪਏ ਵੀ ਕਮਾ ਕੇ ਲਿਆ ਦੇਈਂ ਤਾਂ ਵੀ ਤੇਰੇ ਲੱਖਾਂ ਵਰਗੇ ਹੋਣਗੇ। ਆਪਣੇ ਅੰਦਰ ਦੀ ਜੰਗ ਲੜਦੇ ਲੜਦੇ ਕਦ ਜੱਗੀ ਪੁਲਿਸ ਨੂੰ ਫੋਨ ਕਰਕੇ ਸੱਦ ਲਿਆਉਂਦਾ ਹੈ, ਉਸ ਦੀ ਚੇਤਨਾ ਦਾ ਕੁਝ ਯਾਦ ਵੀ ਨਹੀਂ ਹੁੰਦਾ। ਪੁਲਿਸ ਆ ਕੇ ਦੇਖਦੀ ਹੈ ਤਾਂ ਉਹ ਉਹੀ ਚੋਰ ਸੀ ਜੋ ਕਿ ਬੈਂਕ 'ਚ ਡਾਕਾ ਮਾਰ ਕੇ ਭੱਜੇ ਸੀ। ਚਾਹੇ ਜੱਗੀ ਨੇ ਬੈਂਕ ਤੇ ਡਾਕਾ ਵੱਜਣ ਤੋਂ ਨਾ ਬਚਾਇਆ ਹੋਵੇ, ਪਰ ਆਪਣੇ ਜ਼ਮੀਰ ਤੇ ਡਾਕਾ ਵੱਜਣ ਤੋਂ ਬਚਾ ਲਿਆ। ਕੁਝ ਦਿਨਾਂ ਬਾਅਦ ਜੱਗੀ ਨੂੰ ਥਾਣੇ ਬੁਲਾਇਆ ਗਿਆ ਤੇ ਸਨਮਾਨਿਤ ਕੀਤਾ ਗਿਆ। ਜਿਸ ਡਾਕੂ ਨੂੰ ਜੱਗੀ ਨੇ ਫੜਾਇਆ ਸੀ, ਉਸ ਦੀ ਪੁਲਿਸ ਨੂੰ ਕਾਫੀ ਟਾਈਮ ਤੋਂ ਤਲਾਸ਼ ਸੀ ਤੇ ਜਿਸ ਦੇ ਉੱਪਰ ਸੱਤ ਲੱਖ ਦਾ ਇਨਾਮ ਵੀ ਸੀ, ਜੋ ਸਾਰਾ ਜੱਗੀ ਨੂੰ ਦਿੱਤਾ ਗਿਆ। ਆਗਾਜ਼ ਰੰਧਾਵਾ ਜੀ ਦੀ ਇਹ ਕਹਾਣੀ ਜ਼ਮੀਰ ਤੇ ਡਾਕੇ ਦੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਧੰਨਵਾਦ ਜੀ।